ਵੀਰ ਜੀ ਵਿਆਹ ਮੇਰਾ 7-1-2022 ਨੂੰ ਹੋਇਆ ਜੀ ਤੇ ਵਿਆਹ ਇਸ ਕਰਕੇ ਆਇਆ ਕਿ ਬਾਹਰ ਚੱਲ ਜਾਾਂਗੇ ਦੋਵੇਂ ਜਾਣੀ ਤੇ ਜਦੋਂ ਵਿਆਹ ਤੋਂ ਪਹਿਲਾਂ ਜਿਹੜੀ ਸਾਡੀ ਗੱਲ ਹੋਈ ਕਿ ਦੋਵਾਂ ਨੇ ਇਕੱਠਿਆਂ ਜਾਣਾ ਜੀ ਬਾਹਰ ਉਸ ਤੋਂ ਬਾਅਦ ਮੁੜ ਕੇ ਤੁਸੀਂ ਫੀਸਾ ਫੂਸਾ ਸੈਂਡ ਕੀਤੀਆਂ ਪਈ ਪੂਰੀ ਸੈਂਡ ਕੀਤੀ ਆ ਉਸ ਤੋਂ ਬਾਅਦ ਸਾਨੂੰ ਬਿਨਾਂ ਦੱਸਣ ਤੋਂ ਬਾਹਰ ਕੈਨੇਡਾ ਦੀ ਫਾਈਲ ਲਾ ਕੇ ਕੁੜੀ ਕੱਲੀ ਕੈਨੇਡਾ ਚੱਲ ਗਈ ਜਿਹੜਾ ਸਾਡਾ ਖਰਚਾ ਉਹ 1.5 ਲੱਖ ਰੁਪਿਆ ਵੀ ਜੀ ਸੈਂਡ ਕੀਤਾ ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਆ ਜੀ ਦੇ ਸਾਥ ਇੱਕ ਹੋਇਆ 2022 2022 ਨੂੰ ਕਿ ਕੀ ਗੱਲ ਕੀਤੀ ਵਿਆਹ ਤੋਂ ਪਹਿਲਾਂ ਵਿਆਹ ਦਾ ਬਾਜ ਲੱਗਾ ਵੀ ਕੁੜੀ ਕਿਨੇ ਦਾ ਚਲ ਗਈ ਤੁਹਾਡੇ ਕਿਨੇ ਪੈਸੇ ਲੱਗੇ ਸਾਡਾ ਸਾਢੇ ਕਿਹੜਾ ਮੇਰਾ ਨਾਮ ਵੀਰਜ ਸੂਰਜਪਾਲ ਸਿੰਘ ਹੈ ਪਿੰਡ ਚੱਕ ਮਿਛਰੀ ਖਾਨੇ ਦੀ ਕਦੋਂ ਤੁਹਾਡਾ ਵਿਆਹ ਹੋਇਆ ਸੀਦਾ ਕੀ ਗੱਲਬਾਤ ਹੋਈ ਸੀ ਤੇ ਹੁਣ ਕੀ ਕੁਝ ਹੋਇਆ ਇਸ ਬਾਰੇ ਥੋੜਾ ਖੁੱਲ ਕੇ ਜਾਣਕਾਰੀ ਦਿਓ ਵੀਰਜੀ ਵਿਆਹ ਮੇਰਾ 7 1 2022 ਨੂੰ ਹੋਇਆ ਜੀ ਸੌਰ ਸਿੰਘ ਹੋਇਆ ਜੀ ਚਬਾਲ ਤੇ ਵਿਆਹ ਇਸ ਕਰਕੇ ਆਇਆ ਕਿ ਬਾਹਰ ਚੱਲ ਜਾਗੇ ਦੋਵੇਂ ਜਾਣੇ ਜੇ ਜਦੋਂ ਵਿਆਹ ਤੋਂ ਪਹਿਲਾਂ ਜਿਹੜੀ ਸਾਡੀ ਗੱਲ ਏ ਕਿ ਦੋਵਾਂ ਨੇ ਇਕੱਠਿਆਂ ਜਾਣਾ ਜੀ ਬਾਹਰ ਉਸ ਤੋਂ ਬਾਅਦ ਮੁੜ ਕੇ ਤੁਸੀਂ ਫੀਸਾ ਫੂਸਾ ਸੈਂਡ ਕੀਤੀਆਂ ਪਈ ਪੂਰੀ ਸੈਂਡ ਕੀਤੇ ਉਸ ਤੋਂ ਬਾਅਦ ਸਾਨੂੰ ਬਿਨਾਂ ਦੱਸਣ ਤੋਂ ਬਾਹਰ ਕੈਨੇਡਾ ਦੀ ਫਾਈਲ ਲਾ ਕੇ ਕੁੜੀ ਇਕੱਲੀ ਕੈਨੇਡਾ ਚਲ ਗਈ ਜੀ ਕਿੰਨਾ ਸਮਝ ਚਲ ਗਿਆ ਇਹ 3 ਸਾਲ ਹੋ ਗਏ ਜੀ 3 ਸਾਲ ਹੋ ਗਏ ਕਿੰਨਾ ਚੱਕਰ ਲੱਗ ਗਿਆ ਜਿਹੜਾ ਸਾਡਾ ਖਰਚਾ ਉਹ 1.5 ਲੱਖ ਰੁਪਿਆ ਵੀ ਜੀ ਸੈਂਡ ਕੀਤਾ ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਹੈ ਜੀ ਦੇ ਉਹ ਮੇਈ ਦਿੱਤੀ ਕੀ ਵਿਆਹ ਕਰਾਇਆ ਕੁੜੀ ਨਾਲ ਕੁੜੀ ਬਾਹਰ ਤੁਹਾਨੂੰ ਹੀ ਲੈ ਕੇ ਜਾਏਗੀ ਹੁਣ ਕੀ ਹਾਲਾਤ ਹੈ ਕਹਾ ਹਾਲਾਤ ਵੀ ਵੀ ਤੁਹਾਨੂੰ ਪਤਾ ਹੈ ਜੀ ਵਿਆਜ ਦੇਣ ਦੇ ਆ ਕਰਜ਼ਾ ਚੁੱਕ ਕੇ ਆਪਾਂ ਪੈਸੇ ਦਿੱਤੇ ਸੀ ਪਾਪਾ ਮੇਰੇ ਆਰਮੀ ਚ ਰਿਟਾਇਰ ਹੋਇਆ ਕੁਝ ਉਹਨਾਂ ਦੇ ਪੈਨਸ਼ਨ ਨੇ ਆਪਣੇ ਜੁੜੇ ਸੀ ਕੁਝ ਅਸੀਂ ਕਰਜ਼ਾ ਚੁੱਕਿਆ ਵਿਆਜ ਜੁੱਕੇ ਪੈਸੇ ਉਹ ਵਿਆਜ ਦੇਣ ਦੇ ਆ ਕੁਝ ਲੋਨ ਦੇ ਹੌਲੀ ਹੌਲੀ ਕਰਕੇ ਤੁਹਾਡੀ ਕੁੜੀ ਨਾਲ ਆਖਰੀ ਕੀ ਗੱਲਬਾਤ ਹੋਈ ਸੀ ਜਦੋਂ ਕੁਝ ਹੋਣੇ ਤੁਹਾਨੂੰ ਕਿਹਾ ਜਦੋਂ ਵੀਰ ਜੀ ਗਈ ਸੀ ਇਹਨੂੰ ਪਤਾ ਲੱਗਾ ਵੀ ਦਰਖਾਸਤਾਂ ਇਹਨਾਂ ਨੇ ਵੀ ਦੇਣੀਆਂ ਸ਼ੁਰੂ ਕੀਤੀਆਂ ਫਿਰ ਉਹਨੇ ਮੈਨੂੰ ਕਿਹਾ ਕਿ ਐਵੇਂ ਭੱਜ ਨਾ ਤੇਰੇ ਪੈਸੇ ਮੈਂ ਜਦੋਂ ਮੇਰੇ ਕੋਲ ਹੋਣਗੇ ਮੈਂ ਦੇ ਦੂੰਗੀ ਤੇ ਨਾ ਤੂੰ ਮੈਨੂੰ ਜਾਣ ਦਾ ਨਾਮ ਮੈਂ ਤੈਨੂੰ ਜਾਣਦੀ ਤੇਰੇ ਪੈਸੇ ਤੈਨੂੰ ਮਿਲ ਜਾਣਗੇ ਜਦੋਂ ਮਰਜ਼ੀ ਦੇ ਜਾਨੀ ਇਹਨਾਂ ਸਭ ਨੂੰ ਬੁੱਕ ਟੈਸਟ ਕਰ ਲਿਆ ਇਹ ਵੀ ਜੀ 2022 ਦੇ ਤੁਰੇ ਆ ਤੇ 2000 ਆ ਪੰਜੀ ਵੀ ਖਤਮ ਹੋਣ ਵਾਲਾ ਹੈ ਪੰਜੀ ਦਾ ਸ਼ਕਾਰ ਹੋ ਠੱਗੀ ਆ ਜੀ ਕਿੰਨੇ ਸਸਤੇ ਸਾਢੇ 11 ਲੱਖ ਜੀ ਤੇ ਪੁਲਿਸ ਕੋਲ ਵੀ ਸ਼ਿਕਾਇਤ ਤੇ ਕੀਤੀ ਕਿਸੇ ਮੋਹਤਵਾਰ ਬੰਦੇ ਕੋਲ ਵੀ ਪੁਲਿਸ ਪਹੁੰਚ ਕੀਤੀ ਸਾਡੇ ਪਿੰਡ ਦੇ ਸਰਪੰਚ ਹੈ ਜੀ ਸਾਬਕਾ ਸਰਪੰਚ ਰਿੰਕੂ ਵੀਰ ਜੀ ਉਹਨਾਂ ਨਾਲ ਕੋ ਫਿਰਹੀਂ ਗਏ ਆ ਉਹਨਾਂ ਨੇ ਸਾਡੇ ਨਾਲ ਤੁਰ ਕੇ ਫਿਰ ਦਰਖਾਸਤਾਂ ਦਰਖੁਸ਼ਾਂ ਦਿੱਤੀਆਂ ਤੇ ਦਿਹਾਤੀ ਪੁਲਿਸ ਨੇ ਕਹੇ ਨੇ ਕੋਈ ਮਤਲਬ ਕਾਰਵਾਈ ਨਹੀਂ ਕੀਤੀ ਮੋੜ ਦਿੰਦੇ ਰਹਿ ਆ ਇਹਦੇ ਚ ਅਸੀਂ ਕੁਝ ਨਹੀਂ ਕਰ ਸਕਦੇ ਕੱਲ ਆਇਓ ਪਰਸੂ ਆਇਓ ਫਿਰਹੀਂ ਹਾਈ ਕੋਰਟ ਰੇਟ ਲਾ ਕੇ ਫਿਰ ਪਰਚਾ ਦਰਜ ਕਰਾਇਆ ਹੈ ਮਾਮਲਾ ਦਰਜ ਕਰ ਲਿੱਤਾ ਗਿਆ ਮਾਮਲਾ ਦਰਜ ਕਰ ਲਿੱਤਾ ਗਿਆ ਜੀ ਥਾਣਾ ਲੋਪੋਗੇ ਵੀਰ ਜੀ ਕਿੰਨਾ ਕਿਨਾ ਖਲਾਮ ਮਾਮਲਾ ਦੱਜਾ ਸਾਰੇ ਪਰਿਵਾਰ ਖਿਲਾਫ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਜੀ ਸਾਰੇ ਸਾਜ਼ਿਸ਼ਿਆਰੀ ਜੀ ਜਸਪਾਲ ਸਿੰਘ ਕੁੜੀ ਦੇ ਡੈਡੀ ਦਾ ਨਾਮ ਹੈ ਦਲਬੀਰ ਕੌਰ ਉਹਦੀ ਮੰਮੀ ਦਾ ਨਾਮ ਹੈ ਗਰਜੀਤ ਕੌਰ ਉਹਦੀ ਵੱਡੀ ਭੈਣ ਦਾ ਨਾਮ ਹੈ ਗੁਰਲਾਲ ਸਿੰਘ ਉਹਦੇ ਜੀਜੇ ਦਾ ਨਾਮ ਹੈ ਸੁਮਨਦੀਪ ਕੌਰ ਜਿਹੜੀ ਪੁਲਿਸ ਚ ਹੈ ਜਿਨ੍ਹਾਂ ਨੇ ਮਤਲਬ ਸਾਡੇ ਪੈਰ ਹੀ ਨਹੀਂ ਲੱਗਣ ਦਿੱਤੇ ਦਰਖਾਸਤਾਂ ਤੇ ਉਹ ਪੁਲਿਸ ਚ ਹੈ ਜੀ ਵਜ੍ਹਾ ਕੀ ਸਮਝਦੇ ਹੋ ਕਿਉਂ ਪੱਤਾ ਦਰਜ ਹੋ ਗਿਆ ਪੁਲਿਸ ਕੋਈ ਤੁਹਾਡੀ ਸੁਣ ਨਹੀਂ ਕੀ ਵਜ੍ਹਾ ਸਮਝਦੇ ਪੁੜੀ ਕੁੜੀ ਪੁਲਸਨ ਚ ਹੋਣ ਕਰਕੇ ਉਹ ਡੈਡੀਓ ਤਾਂ ਕਹਿੰਦਾਂ ਦਾ ਪੁਲਸ ਤੇ ਮੈਂ ਜੇਬ ਚ ਪਾ ਕੇ ਘੁੰਮਦਾ ਜ ਹਾਂ ਦਾ ਜੋ ਉਤਰਕਾ ਨੂੰ ਤੇ ਕਰ ਲਾ ਜਿੱਥੇ ਜ਼ੋਰ ਲੱਗਦਾ ਲਾਲਾ ਹਾਂਜੀ ਤੇ ਹੁਣ ਕੀ ਮੰਗ ਕੀ ਕਰਦੇ ਮੰਗ ਇਹੋ ਕਰਦੇ ਆ ਕਿ ਸਾਡੇ ਜਿਹੜੇ ਪੈਸੇ ਸਾਨੂੰ ਵਾਪਸ ਕੀਤੇ ਜਾਣ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹਾਂਜੀ ਤੇ ਸੋਚਿਆ ਸੀਗਾ ਕਿ ਵਿਆਹ ਕਰਾਂਗਾ ਮਤਲਬ ਉਹਨੇ ਬਾਹਰ ਜਾਊਗਾ ਸੈਨਰੀ ਆਪਣਾ ਪੇਸ਼ਾ ਬਣਾਊਗਾ ਪਰ ਲਾਕਡਾਊਨ ਸਾਰਾ ਪਾਣੀ ਪਾਣੀ ਹੋ ਗਿਆ ਪਾਣੀ ਪਾਣੀ ਆ ਜੀ ਪੈਸੇ ਵੀ ਗਵਾ ਬੈਠਿਆਂ ਤੇ ਕਰਜ਼ਾ ਵੀ ਲਾਉਣ ਡਿਆਂ ਤੇ ਵਿਆਜ ਵੀ ਤਾਰਨ ਡੇ ਕਰਦਾ ਗੁਜ਼ਾਰਾ ਕਿੱਥੇ ਹੋ ਰਿਹਾ ਕਰਦਾ ਗੁਜ਼ਾਰਾ ਇਦਾਂ ਵੀਰ ਜੀ ਪ੍ਰਾਈਵੇਟ ਜੌਬ ਕਰੀਦੀ ਆ ਪਾਪਾ ਦੀ ਜਿਹੜੀ ਪੈਨਸ਼ਨ ਆਉਂਦੀ ਆ ਉਹ ਵਿਆਜ 'ਚ ਨਿਕਲ ਨਿਕਲ ਜਾਂਦੀ ਹੈ ਜੀ ਮੇਰਾ ਨਾਮ ਜੀ ਦਲਵੀਰ ਸਿੰਘ ਹੈ ਪਿੰਡ ਮੇਰਾ ਚੱਕ ਮਿਸ਼ਰੀ ਖਾਨ ਹੈ ਪਾਪਾ ਜੀ ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰਾਇਆ ਉੱਥੇ ਵੀ ਖਰਚਾ ਆਇਆ ਕੁੜੀ ਬਾਹਰ ਭੇਜੀ ਉਮੀਦ ਸੀ ਕਿ ਤੁਹਾਡਾ ਫਿਊਚਰ ਸੈੱਟ ਹੋਏਗਾ ਪੂਰਾ ਪਰਿਵਾਰ ਦਾ ਸੈੱਟ ਹੋਏਗਾ ਪਰ ਕੁੜੀ ਹੁਣ ਬਾਹਰ ਚੱਲ ਕੇ ਤੁਹਾਨੂੰ ਬੁਲਾ ਨਹੀਂ ਰਹੀ ਪਛਾਨ ਨਹੀਂ ਰਹੀ ਕੀ ਕੁਛ ਕਹਿਣਾ ਚਾਹੋਗੇ ਵੇਖੋ ਜੀ ਇਹ ਆਪਾਂ ਦੇ ਵਿਆਹ ਕੀਤਾ ਸੀ ਵੀ ਚਲੋ ਦੋਵੇਂ ਜੀ ਜਾ ਕੇ ਰਲ ਮਿਲ ਕੇ ਆਪਣਾ ਚੰਗਾ ਭਵਿੱਖ ਬਣਾਉਣਗੇ ਹੁਣ ਕੁੜੀ ਸਾਡੇ ਨਾਲ ਧੋਖਾ ਕਰ ਗਈ ਆ ਅਸੀਂ ਭਗਵਾਨ ਤਮਨ ਸਰਕਾਰ ਜੀ ਦੇ ਅਗੇ ਇਹੋ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਤੇ ਪੁਲਿਸ ਵੱਲੋਂ ਪਾ ਮਾਮਲਾ ਦਰਜ ਕਰੇ ਹਾਂ ਜੀ ਪੁਲਿਸ ਵੱਲੋਂ ਮਾਮਲਾ ਕਈ ਵਾਰ ਹੀ ਰਿਪੋਰਟ ਕੀਤੀ ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ ਕਿਉਂਕਿ ਜੋੜੀ ਉਹਨਾਂ ਦੀ ਲੜਕੀ ਹੈ ਸੁਮਨਦੀਪ ਕੌਰ ਉਹਨੇ ਕਿਤੇ ਵੀ ਪਿਆਰ ਨਹੀਂ ਲੱਗਣ ਦਿੱਤੇ ਤੇ ਹਾਂ ਜੀ ਦਿੱਤੇ ਵੀ ਇਹ ਦਰਖਾਸਤ ਦੇ ਨੇ ਉਹ ਪਿਆਰ ਨਹੀਂ ਲੱਗਣ ਦਿੰਦੀ ਰਹੀ ਹੁਣ ਅਸੀਂ ਹਾਈ ਕੋਰਟ ਤੱਕ ਪਹੁੰਚ ਕੇ ਇਹਨਾਂ ਦੇ ਰੇਟ ਪਾ ਕੇ ਪਰਚਾ ਕਰਾਇਆ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਸਾਡਾ ਇਹੋ ਹੀ ਮੰਗ ਹੈ ਕਿ ਸਾਡੀ ਇਨਸਾਫ ਦਵਾਇਆ ਜਾਵੇ ਸਾਹਿਬ ਜੀ ਹਾਂਜੀ ਤੇ ਜਿਹੜੇ ਪਰਿਵਾਰ ਆ ਕੁੜੀ ਵਾਲੇ ਦਾ ਪਰਿਵਾਰ ਕੀ ਕੁਝ ਕਹਿੰਦਾ ਤੁਹਾਨੂੰ ਕੀ ਜੇ ਗੱਲਬਾਤਾਂ ਕੀਤੀ ਹੋਣੀ ਕੁੜੀ ਵਾਲੇ ਦਾ ਪਰਿਵਾਰ ਤੇ ਨਾ ਤੇ ਗੱਲਬਾਤ ਕਰਦਾ ਹੀ ਨਾ ਫੋਨ ਤੇ ਨਾ ਗੱਲ ਨਾਲ ਕੋਈ ਬਾਤ ਕਰਦੇ ਨਹੀਂ ਇਹ ਨਹੀਂ ਕਰਦੇ ਮੇਰਾ ਨਾ ਜੀ ਰਿੰਕੂ ਮੇਰਾ ਪਿੰਨ ਚੱਕ ਮੇਰੀ ਘਰ ਹਲਕਾਰ ਐਸਾਂ ਸੀ ਮੈਂ ਸਾਬਕਾ ਸਰਪੰਚਾਂ ਜੀ ਤੁਹਾਡੇ ਕੋਲ ਇਸ ਤਰ੍ਹਾਂ ਦੀ ਕਮਾਮਲਾ ਚ ਲਗਾਤਾਰ ਪੰਜਾਬ ਦੀ ਇਸ ਸੱਗੀ ਦੇ ਖਾਸ ਕਰਕੇ ਜਿਹੜੇ ਆਪਣੇ ਨੌਜਵਾਨ ਮੁੰਡੇ ਨੇ ਉਹ ਥੱਗੇ ਦਾ ਸ਼ਿਕਾਰ ਪੈ ਜਾਂਦੇ ਆ ਤੁਹਾਡੇ ਤੱਕ ਪਹੁੰਚੇ ਸੀ ਕਿ ਹੁਣ ਕੀ ਤੁਸੀਂ ਕਾਰਵਾਈ ਕਰਦੇ ਹੋ ਕਿ ਕੀ ਕੁਝ ਕਹਿਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਕਾਰਵਾਈ ਤੁਸੀਂ ਮੰਗ ਕਰਦੇ ਮੈਂ ਜੀ ਚਾਹੁੰਦਾ ਹਾਂ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਗਰੀਬਾਂ ਨੂੰ ਬڑے ਜਦੋਂ ਯਾਰ ਕਰਕੇ ਇਹਨਾਂ ਦੀ ਐਫਆਰ ਦਰਜ ਕਰਵਾਈ ਗਈ ਹੈ ਜੀ ਇਹ ਐਫਆਰ ਦਰਜ ਜਿਹੜੀ ਕਰਾਈ ਹੋ ਹਾਈ ਕੋਰਟੋਂ ਕਰਾਈ ਗਈ ਹੈ ਜੀ ਥੱਲੇ ਉਹਨਾਂ ਦੀ ਐਫਆਰ ਦਰਜ ਹੋ ਜਾਂਦੀ ਨਹੀਂ ਜੇ ਆਪਾਂ ਕਿਤੇ ਵੀ ਜਾਂਦੇ ਹਾਂ ਦਫਤਰਦਾਰ ਦਰਖਾਸਤ ਹੋ ਜਾਂਦੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਬੜੀ ਔਖੀ ਐਫਆਰ ਦਾ ਜਗਰਾਈ ਹੈ ਦੋਸ਼ੀਆਂ ਨੂੰ ਰਸਤ ਕਰਨਾ ਚਾਹੀਦਾ ਜੀ ਕਿ ਵਜਾ ਕੇ ਸਮਾਜ ਦੇ ਵਿੱਚ ਨਾ ਕੀ ਰੇਟ ਹਾਈ ਕੋਰਟ ਤੇ ਟਪਾਈ ਭਾਜੀ ਪੁਲਿਸ ਸੀਗੀ ਉੱਪਰ ਤੋਂ ਹੋ ਰਹੀ ਥਾਣੇ ਸੀਗੇ ਐਸਐਸਪੀ ਸਾਹਿਬ ਨੇ ਹੋਰ ਵੀ ਅਫਸਰ ਨੇ ਸਿੱਧਾ ਤੋਂ ਹੀ ਹਾਈ ਕੋਰਟ ਦਾ ਰੁਖ ਕੀਤਾ ਕੀ ਵਜਾ ਵਜਾ ਜੀ ਉਹਨਾਂ ਦੀ ਇੱਕ ਬੇਟੀ ਆ ਸੁਮਨਦੀਪ ਕੌਰ ਤੇ ਉਹਨਾਂ ਦੇ ਇੱਕ ਸਹੇ ਗੁਰਲਾਲ ਸਿੰਘ ਹੈ ਉਹ ਵੀ ਸਰਕਾਰੀ ਮੁਲਾਜ਼ਮ ਹੈ ਉਹਨਾਂ ਕਰਕੇ ਇਹਨਾਂ ਗਰੀਬਾਂ ਦੀ ਕੋਈ ਸੁਣਾਈ ਨਹੀਂ ਸੀ ਹੋਰ ਵਾਇਦ ਕਿਤੇ ਵੀ ਨਹੀਂ ਧੁੰਨ ਕੀ ਮੰਗ ਕਰਦੇ ਮੰਗ ਕਰਨਾ ਚਾਹੁੰਦੇ ਨੇ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾਜੀ